ਸੀ ਦੇ ਵਿੱਚ ਹੈਗਾ, ਜਿਹੜਾ ਤੁਹਾਨੂੰ ਪਤਾ ਹੈ ਕੁਝ ਦਿਨ ਪਹਿਲਾਂ ਇੱਕ ਐਨਕਾਊਂਟਰ ਹੋਇਆ ਸੀਗਾ ਅ, ਘੱਗਰ ਦੇ ਨਾਲ ਕੰਢੇ ਤੇ, ਜਦੋਂ ਦੋ ਮੁਲਾਜ਼ਮਾਂ ਨੇ ਦੋ ਮੁਲਜ਼ਮਾਂ ਨੇ ਭੱਜਣ ਲੱਗੇ ਮੁਲਾਜ਼ਮਾਂ ਤੇ ਫਾਇਰ ਕੀਤੇ ਸੀਗੇ। ਉਸੇ ਗਰੁੱਪ ਨੂੰ ਅੱਗੇ ਤੋਰਦੇ ਹੋਏ ਜਿਹੜੀ ਏਜੀਟੀਐਫ ਦੀ ਟੀਮ ਹੈਗੀ ਹੈ ਸਾਡੀ, ਨਾਲ ਡੀਐਸਪੀ ਡੇਰਾਬੱਸੀ ਸਾਹਿਬ, ਐਸਪੀ ਰੂਰਲ ਮਨਪ੍ਰੀਤ ਦੇ ਅੰਡਰ ਇੱਕ ਇਨਵੈਸਟੀਗੇਸ਼ਨ ਉਦੋਂ ਦੀ ਚੱਲ ਰਹੀ ਸੀ। ਉਹਦੇ 'ਚ ਕਲੀਅਰ ਹੋ ਗਿਆ ਸੀਗਾ ਜੀ ਕਿ ਇੱਕ ਮੋਡਿਊਲ ਜਿਹੜਾ ਹੈ ਗੋਲਡੀ ਢਿੱਲੋਂ, ਫੋਰਨ ਬੇਸਡ ਹੈਂਡਲਰ ਹੈ, Lawrence Bishnoi ਗੈਂਗ ਦਾ ਆਪਰੇਟਿਵ ਹੈ ਜੀ। ਉਹਦਾ ਇੱਕ ਕੋਈ ਅੱਗੇ ਕੰਟੈਕਟ ਹੈ ਮਨਦੀਪ ਸਿੰਘ, ਜਿਹੜਾ ਸਪੇਨ ਬੇਸਡ ਹੈ। ਉਹ ਤੇ ਗੋਲਡੀ ਢਿੱਲੋਂ ਦੋਨੋਂ ਮਿਲ ਕੇ ਇੱਕ ਮੋਡਿਊਲ ਤਿਆਰ ਕਰ ਰਹੇ ਸੀਗੇ ਕਿ ਜਿਨ੍ਹਾਂ ਨੇ ਅੱਗੇ ਵੈਪਨਸ ਡਿਸਟ੍ਰੀਬਿਊਟ ਕਰਨੇ ਸੀ ਤੇ ਜਿਹੜੇ ਇਹਨਾਂ ਨੇ ਪਹਿਲਾਂ ਦੇ ਟਾਰਗੇਟ ਸੀਗੇ ਉਹਨਾਂ ਨੂੰ ਟਾਰਗੇਟਿੰਗ ਕਰਨੀ ਸੀ, ਕਿਉਂਕਿ ਇਹਨਾਂ ਦੇ ਪਿਛਲੇ ਜਿਹੜੇ ਸ਼ੂਟਰ ਸੀ ਉਹ ਫੜੇ ਗਏ ਸੀਗੇ। ਉਸ ਇਨਪੁਟ ਤੇ ਕੰਮ ਕਰਦੇ ਹੋਏ ਜੀ ਅੱਜ ਇੱਥੇ ਇਨਪੁਟ ਆਈ ਸੀ ਪੁਲਿਸ ਕੋਲ ਸਵੇਰੇ ਕਿ ਇੱਥੇ ਵੈਪਨਸ ਦੀ ਇੱਕ ਡਿਲੀਵਰੀ ਹੋਣ ਲੱਗੀ ਹੈਗੀ ਹੈ ਮੇਜਰ, ਤੇ ਉਹਨੂੰ ਇੱਥੇ ਜਦੋਂ ਪੁਲਿਸ ਪਾਰਟੀ ਨੇ ਘੇਰਾ ਪਾਇਆ ਤਾਂ ਪਤਾ ਚੱਲਿਆ ਵੀ ਤਿੰਨ ਤੋਂ ਚਾਰ ਬੰਦੇ ਇੱਥੇ ਸੀਗੇ। ਤੇ ਜਦੋਂ ਅਹ, ਇਹਨਾਂ ਨੇ ਪੁਲਿਸ ਪਾਰਟੀ ਤੇ ਫਾਇਰ ਕੀਤਾ, ਫਿਰ ਰਿਟੈਲੀਏਸ਼ਨ 'ਚ ਪੁਲਿਸ ਪਾਰਟੀ ਨੇ ਫਾਇਰ ਕੀਤਾ ਤਾਂ ਦੋ ਬੰਦਿਆਂ ਦੇ ਜਿਹੜੇ ਹੈਗੇ ਇੰਜਰੀ ਹੋਈ ਹੈਗੀ ਹੈ, ਬੁਲੇਟ ਇੰਜਰੀ, ਤੇ ਦੋ ਬੰਦੇ ਜਿਹੜੇ ਹੈਗੇ ਉਹਨਾਂ ਨੇ ਬਾਅਦ ਚ ਸਰੈਂਡਰ ਕਰਤਾ ਸੀਗਾ ਪੁਲਿਸ ਕੋਲ। ਉਹਨਾਂ ਦੋਨਾਂ ਨੂੰ ਪੁਲਿਸ ਨੇ ਰਾਉਂਡ ਅਪ ਕਰ ਲਿਆ। ਤਾਂ ਟੋਟਲ ਚਾਰ ਬੰਦੇ ਸੀਗੇ ਤੇ ਮੌਕਾ ਵਾਰਦਾਤ ਤੇ ਜੋ ਦੇਖਿਆ ਗਿਆ ਜੀ, ਸੱਤ ਪਿਸਟਲ ਟੋਟਲ ਸਾਨੂੰ ਰਿਕਵਰ ਹੋਏ ਹੈਗੇ। ਪੰਜ ਪਿਸਟਲ ਇੱਕ ਪਾਸੇ ਸੀਗੇ ਤੇ ਦੋ ਪਿਸਟਲ ਦੂਜੇ ਬੰਦਿਆਂ ਕੋਲ ਸੀਗੇ।
ਕਿੰਨੀ ਗੋਲੀਆਂ?
ਤਕਰੀਬਨ ਮੈਂ ਦੱਸਦਾ ਜੀ, ਤ- ਤਕਰੀਬਨ ਸੱਤਰ ਦੇ ਕਰੀਬ ਜਿਹੜੀਆਂ ਹੈਗੀਆਂ ਗੋਲੀਆਂ ਇਹਨਾਂ ਤੋਂ ਜਿੰਦਾ ਰਾ- ਕਾਰਤੂਸ ਮਤਲਬ ਸੱਤਰ ਦੇ ਕਰੀਬ ਮਿਲੇ।
ਤੇ ਸਰ, ਇਹ ਕਿੱਥੇ ਕਿੱਥੇ ਸਪਲਾਈ ਕਰ ਰਹੇ ਸੀ, ਹੁਣ ਤੱਕ ਦੀ ਜਿਹੜੀ
ਕਿਹੜੇ ਗੈਂਗ ਨਾਲ ਹੈ ਜੀ?
ਨਹੀਂ, ਹਲੇ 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 ਇਹ ਕਲੈਰਿਟੀ ਨਹੀਂ ਹੈਗੀ ਕਿ ਕਿੱਥੇ ਕਰਨਾ ਸੀ।
ਜਾਣਕਾਰੀ ਸਾਹਮਣੇ ਹੈ?
ਉਹ ਇਹਨਾਂ ਦੀ ਹੁਣ ਇਨਵੈਸਟੀਗੇਸ਼ਨ 'ਚ ਕਰਾਂਗੇ ਕਿ ਇਹਨਾਂ ਨੂੰ ਜਿਹੜਾ ਬੰਦਾ ਉਰੇ ਦੇ ਕੇ ਗਿਆ ਜਾਂ ਇਹਨਾਂ ਚੋਂ ਆਪ ਹੀ ਕੋਈ ਹਲੇ ਜਿਹੜਾ ਦੇਣ ਵਾਲਾ, ਇਹਦੀ ਡੀਲ ਚੱਲ ਰਹੀ ਸੀ ਜਾਂ ਕੀ ਸੀਗਾ, ਉਹ ਹੁਣ ਅਸੀਂ ਇਨਵੈਸਟੀ ਇਹਨਾਂ ਦੀ ਪੁੱਛਤਾਛ ਕਲੀਅਰ ਕਰਾਂਗੇ।
ਕੋਈ ਜਿਹੜੇ ਅਕਿਊਜ਼ਡ ਫੜੇ ਗਏ ਨੇ ਸਰ, ਇਹਨਾਂ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਹਜੇ ਤੱਕ ਸਾਹਮਣੇ ਆਇਆ ਹੋਵੇ?
ਪੁਰਾਣੇ ਪਰਚੇ ਵੀ ਦਰਜ ਹੈ ਜੀ?
ਨਹੀਂ, ਇਹਨਾਂ ਦਾ ਮੇਜਰ ਗੈਂਗ ਰਿਲੇਟਡ ਕੋਈ ਵੀ ਨਹੀਂ ਹੈਗਾ। ਇੱਕ ਦੋ ਬੰਦਿਆਂ ਦੇ ਚੋਰੀ ਦੇ ਪਰਚੇ ਜਾਂ ਸਨੈਚਿੰਗ ਦੇ ਪਰਚੇ ਹੈਗੇ ਆ। ਇਹ ਕਿਤੇ ਨਾ ਕਿਤੇ ਚੋਰੀ ਕਰਦੇ ਹੋਏ, ਸਨੈਚਿੰਗ ਕਰਦੇ ਜਦੋਂ ਜੇਲ੍ਹ 'ਚ ਗਏ ਆ, ਉੱਥੋਂ ਇਹ ਅੱਗੇ ਇਸ ਤਰ੍ਹਾਂ ਇਹਨਾਂ ਦੇ ਗੈਂਗ ਦੇ ਜਿਹੜੇ ਆਪਰੇਟਿਵ ਹੋ ਗਏ ਆ, ਉਹਨਾਂ ਦੇ ਟੱਚ 'ਚ ਆਏ ਹੋਣਗੇ। ਉੱਥੋਂ ਫਿਰ ਇਹਨਾਂ ਨੇ ਇੱਧਰ ਮਤਲਬ ਪੈਸੇ ਲਈ ਜਾਂ ਕਿਸੇ ਚੀਜ਼ ਲਈ ਮੋਟੀਵੇਸ਼ਨ ਹੋ ਕੇ ਇਹ ਕੰਮ ਕਰਨਾ ਸੀਗਾ। ਤੇ ਉਹ ਹੁਣ ਅਸੀਂ ਇਨਵੈਸਟੀਗੇਸ਼ਨ 'ਚ ਐਗਜ਼ੈਕਟਲੀ ਕਲੀਅਰ ਆ ਜਾਊਗਾ ਵੀ ਕਿਹੜੇ ਬੰਦੇ ਨੇ ਇਹਨਾਂ ਨੂੰ ਮਿਲਵਾਇਆ, ਕਿਵੇਂ ਇਹਨਾਂ ਦੇ ਟੱਚ 'ਚ ਆਏ ਤੇ ਅੱਗੇ ਟਾਰਗੇਟ ਐਗਜ਼ੈਕਟਲੀ ਹੋਰ ਕਿਹੜੇ ਕਿਹੜੇ।
ਚਾਰੋਂ ਬਦਮਾਸ਼ ਪੰਜਾਬ ਦੇ ਹੀ ਹੈ ਸਰ?
ਕਿੰਨੇ ਰਾਉਂਡ ਫਾਇਰ ਹੋਏ ਜੀ? ਕਿੰਨੇ ਰਾਉਂਡ ਫਾਇਰ ਹੋਏ?
ਚਾਰੋਂ ਚਾਰੋਂ ਇੱਥੇ ਦੇ ਹੀ ਹੈਗੇ ਆ ਜੀ ਇਹ। ਤੇ ਹਲੇ ਤੁਹਾਨੂੰ ਜਿਹੜੀਆਂ ਡਿਟੇਲ ਹੈਗੀਆਂ ਉਹ ਬਰਾੜ ਸਾਹਿਬ ਨੋਟ ਜਾਰੀ ਕਰ ਦਾਂਗੇ ਕਿ ਕੀ ਕੀ ਬਾਕੀ ਹੈਗਾ।
ਕਿੰਨੇ ਰਾਉਂਡ ਫਾਇਰ ਹੋਏ ਸਰ?
ਪੰਜ ਤੋਂ ਛੇ ਰਾਉਂਡ ਇਹਨਾਂ ਨੇ ਫਾਇਰ ਕੀਤੇ ਆ, ਦਸ ਤੋਂ ਬਾਰਾਂ ਦੇ ਤਕਰੀਬਨ ਪੁਲਿਸ ਪਾਰਟੀ ਨੇ ਫਾਇਰ ਕੀਤੇ।
ਠੀਕ ਹੈ, ਤੇ ਬਿਲਕੁਲ
ਸਰ, ਹੈ ਕਿ ਲੋਕ
ਡਿਸਟ੍ਰਿਕਟ ਵੈਸੇ ਬੇਸਿਕਲੀ ਰਾਜਪੁਰੇ ਦੇ, ਜਿਹੜਾ ਉਹੀ ਮੈਂ ਤੁਹਾਨੂੰ ਦੱਸ ਰਿਹਾ ਜਿਹੜਾ ਪਹਿਲਾਂ ਆਪਾਂ ਕਰਿਆ ਸੀਗਾ, ਉਹ ਇੱਥੋਂ ਦੀ ਬੇਸਡ ਹੈਗੇ ਆ ਜਿਹੜੇ ਪਹਿਲਾਂ ਦੇ।
ਗੋਲੀ ਲੱਗੀ ਕਿੱਥੇ
ਤੇ ਕਿੰਨੇ ਕ ਬੰਦਿਆਂ ਨੂੰ ਗੋਲੀ ਲੱਗੀ ਜੀ?
ਦੋ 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 ਬੰਦਿਆਂ ਨੂੰ ਗੋਲੀ ਲੱਗੀ ਹੈ।
ਕਿੱਥੇ ਲੱਗੀ ਹੈ ਜੀ ਗੋਲੀ?
ਦੋ ਉਹਦੇ ਲੱਤ 'ਚ, ਤੇ ਦੋਨਾਂ ਨੇ ਜਿਹੜਾ ਹੈਗਾ ਇਹਨਾਂ ਨੂੰ ਸਰੈਂਡਰ ਕਰਤਾ ਸੀਗਾ ਜੀ।
ਕਿਹੜੇ ਵਾਲੀ ਲੱਤ 'ਚ?